ਬਾਬਿਓ, ਬੱਬੂ ਮਾਨ ਕਹਿੰਦਾ ਹੁਣ ਕਿੰਨਾ ਕੁ ਬੰਦਾ ਚੁੱਪ ਰਹੇ, ਕਹਿੰਦਾ ਹੁਣ ਕਈ ਵਾਰੀ ਫਿਰ ਜਵਾਬ ਦੇਣਾ ਹੀ ਪੈਂਦਾ। ਇਹਦੀ ਸਾਰੀ ਗੱਲਬਾਤ ਬੱਬੂ ਮਾਨ ਨੇ ਆਪਣੇ ਨਵੇਂ ਪੋਡਕਾਸਟ 'ਚ ਵੀ ਕੀਤੀ। ਕਹਿੰਦਾ ਜਦੋਂ ਮੇਰੀ ਟੀਮ ਵਾਲੇ ਮੈਨੂੰ ਕੁਝ ਦਿਖਾ ਦਿੰਦੇ ਆ ਵੀ ਬਾਈ ਜੀ ਆਹ ਦੇਖੋ ਤੁਹਾਨੂੰ ਕੀ ਬੋਲ ਰਹੇ, ਅੱਵਲ ਤਾਂ ਮੈਂ ਕਹਿੰਦਾ ਦੇਖਦਾ ਨਹੀਂ ਹੁੰਦਾ, ਕਹਿੰਦਾ ਮੈਂ ਪਰੇ ਵੀ ਕਰ ਜਾਂਦਾ ਆ, ਕੰਨੀ ਕਤਰਾ ਵੀ ਜਾਂਦਾ ਉਹਨਾਂ ਵੀ ਛੱਡੋ ਪਰੇ, ਪਰ ਕਈ ਵਾਰੀ ਕਹਿੰਦਾ ਵੀ ਜਵਾਬ ਦੇਣਾ ਵੀ ਪੈਂਦਾ। ਪਰ ਹੁਣ ਕਹਿੰਦਾ ਮੈਂ ਇਹ ਸੋਚਿਆ ਵੀ ਕਿੰਨਾ ਕੁ ਚਿਰ ਚੁੱਪ ਰਹਿਣਾ ਯਾਰ, ਇਹ ਤਾਂ ਉਨਾ ਹੀ ਉੱਪਰ ਚੜ੍ਹੀ ਜਾਂਦੇ, ਇਹ ਤਾਂ ਹਟਦੇ ਹੀ ਨਹੀਂ ਹੈਗੇ। ਤੇ ਫਿਰ ਕਹਿੰਦਾ ਹੁਣ ਮੈਂ ਸੋਚਿਆ ਭਾਈ ਜਿਹੜਾ ਆਊਗਾ ਉਹਨੂੰ ਠੋਕਵਾਂ ਜਵਾਬ ਦੇਣਾ ਮੋਹਰਿਓਂ ਵੀ ਭਾਈ ਆ ਜਾ, ਹੁਣ ਜਿਹੜੇ ਰੂਪ ਤੂੰ ਆ ਨਾ ਉਸੇ ਰੂਪ ਤੇਰੇ ਨਾਲ ਅਸੀਂ ਚੱਲਾਂਗੇ। ਤਾਂ ਕਰਕੇ ਭਾਈ ਕਹਿੰਦਾ ਇਹਨਾਂ ਦਿਨਾਂ 'ਚ ਵੀ ਹੁਣ ਮੋਹਰਿਓਂ ਰਿਪਲਾਈ ਤੇ ਰਿਪਲਾਈ ਜਾਣੀ ਕਿ ਉਹਨਾਂ ਲੋਕਾਂ ਨੂੰ ਹੋ ਰਹੇ ਆ। ਬਾਕੀ ਕਹਿੰਦਾ ਭਾਈ ਨੈੱਟ ਤੇ ਹਰ ਬੰਦਾ ਵਿਦਵਾਨ ਬਣਿਆ ਫਿਰਦਾ, ਮੈਂ ਬਹੁਤੀ ਪਰਵਾਹ ਨਹੀਂ ਕਰਦਾ, ਤੇ ਜੋ ਗਾਇਆ ਉਹਦਾ ਮੈਂ ਖੁਦ ਗਵਾਹ ਵੀ ਆ ਤੇ ਮੈਂ ਉਹਦਾ ਵਾਲੀ ਵਾਰਸ ਆ। ਇਹ ਨਹੀਂ ਭਈ ਮੈਂ ਉਹ ਤੋਂ ਪਿੱਛੇ ਮੁਨਕਰ ਆ ਪਿਆ, ਮੈਂ ਤਾਂ ਗਾ ਹੋ ਗਿਆ ਸੀ, ਮੇਰੇ ਤੇ ਗਲਤੀ ਹੋ ਗਈ ਸੀ। ਨਹੀਂ ਨਹੀਂ ਨਹੀਂ, ਕਹਿੰਦਾ ਅਜਿਹੀ ਤਾਂ ਗੱਲ ਹੀ ਨਹੀਂ ਹੈਗੀ, ਜਿਹੜੇ ਗੀਤ ਗਾਏ ਆ ਤੇ ਗਾਏ ਆ, ਇਹ ਮੇਰਾ ਕਹਿੰਦਾ ਆਪਣਾ ਪਹਿਲਾਂ ਤੋਂ ਅੜਬ ਸੁਭਾਅ ਆ ਤੇ ਮੈਂ ਕਹਿੰਦਾ ਪਿੱਛੇ ਨਹੀਂ ਹਟੂੰਗਾ ਜਿਹੜੀ ਗੱਲ ਤੋਂ। ਤੇ ਬਾਕੀ ਕਹਿੰਦਾ ਭਾਈ ਸਬਰ ਫਿਰ ਬੰਦੇ ਦਾ ਕਈ ਵਾਰੀ ਟੁੱਟ ਵੀ ਜਾਂਦਾ ਆ, ਵੀ ਜੇ ਲੋਕ ਗੱਲਾਂ ਕਰਨੋਂ ਹਟਣ ਹੀ ਨਾ, ਐਵੇਂ ਨਾ ਖੰਭਾਂ ਦੀਆਂ ਡਾਰਾਂ ਬਣਾਈ ਜਾਣ, ਤਾਂ ਫਿਰ ਝਾੜਨੇ ਤਾਂ ਖੰਭ ਪੈਂਦੇ ਹੀ ਆ। ਤੇ ਕੀ ਕਹੋਗੇ ਬਾਬਿਓ ਬੱਬੂ ਮਾਨ ਦੀ ਇਸ ਸਟੇਟਮੈਂਟ ਬਾਰੇ? ਤੁਸੀਂ ਕਮੈਂਟ ਵੀ ਜ਼ਰੂਰ ਕਰਿਓ ਤੇ ਲਾਈਕ ਵੀ ਵੀਡੀਓ ਜ਼ਰੂਰ ਕਰ ਦਿਓ ਜੇ ਵਧੀਆ ਲੱਗੇ।